ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਔਰ ਲਾਈਕ ਕਰਨਾ। ਦੋਸਤੋ, ਅੱਜ ਤੁਹਾਨੂੰ ਜੋ ਆਪਾਂ ਆਪਣੇ ਫਾਰਮ ਦੇ ਉੱਤੇ ਸਰਦੀਆਂ ਦੇ ਵਿੱਚ ਫੀਡ ਇਸਤੇਮਾਲ ਕਰਦੇ ਆ, ਤਾਂ ਉਹਦੇ ਬਾਰੇ ਜਾਣਕਾਰੀ ਦੇਣੀ ਆ। ਅਸੀਂ ਦੋ ਤਰ੍ਹਾਂ ਦੀ ਫੀਡ ਇਸਤੇਮਾਲ ਕਰਦੇ ਆ। ਦੋਨੇ ਤਰ੍ਹਾਂ ਦੀ ਤੁਹਾਨੂੰ ਅੱਜ ਡਿਟੇਲ 'ਚ, ਪੂਰੀ ਡਿਟੇਲ 'ਚ ਦਿਖਾਵਾਂਗੇ। ਇੱਕ ਟਾਈਮ ਅਸੀਂ ਭਿਉਂ ਕੇ ਪਾਉਂਦੇ ਆ ਤੇ ਇੱਕ ਟਾਈਮ ਅਸੀਂ ਸੁੱਕੀ ਫੀਡ ਪਾਉਂਦੇ ਆ। ਤਾਂ ਭਿਉਣ ਵਾਲੀ ਫੀਡ ਦੇ ਅਸੀਂ ਤੁਹਾਨੂੰ ਦਿਖਾ ਰਹੇ ਆ, ਜਿਵੇਂ ਕਿ ਬਈ ਆਹ ਦੇਖੋ, ਇਹਦੇ ਵਿੱਚ ਵੜੇਵੇਂ ਦੀ ਖਲ ਹੋ ਗਈ, ਕਣਕ ਦਾ ਦਲੀਆ ਹੋ ਗਿਆ ਤੇ ਛਿਲਕਾ ਤੇ ਚਣਾ ਚੂਰੀ। ਇਹ ਅਸੀਂ ਸ਼ਾਮ ਦੇ ਟਾਈਮ ਤੇ ਅਸੀਂ ਇਹਨੂੰ ਭਿਉਂ ਕੇ ਰੱਖ ਦਿੰਦੇ ਹਾਂ, ਤਾਂ ਸਵੇਰੇ ਪਸ਼ੂਆਂ ਨੂੰ ਇਹ ਇਸਤੇਮਾਲ ਕਰਦੇ ਹਾਂ। ਤੇ ਸ਼ਾਮ ਦੇ ਟਾਈਮ ਜੋ ਦੁਪਹਿਰ ਦੇ ਟਾਈਮ ਆ, ਜਿਹਨੂੰ ਆਪਾਂ ਮਿਕਸ ਫੀਡ ਕਹਿੰਦੇ ਆ, ਉਹ ਇਹ ਆ ਤੁਹਾਡੇ ਸਾਹਮਣੇ। ਇਸ ਮਿਕਸ ਫੀਡ ਦੇ ਵਿੱਚ ਤੁਹਾਨੂੰ ਜੋ ਜੋ ਅਸੀਂ ਮਿਕਸ ਕਰਕੇ ਰੱਖਦੇ ਹਾਂ, ਉਹ ਜ਼ਰੂਰ ਦੱਸਦੇ ਹਾਂ। ਵੀਹ ਕਿਲੋ ਮੱਕੀ, ਪੱਚੀ ਕਿਲੋ ਕਣਕ ਤੇ ਬਾਰਾਂ ਕਿਲੋ ਸਰ੍ਹੋਂ ਦੀ ਖਲ ਤੇ ਪੰਦਰਾਂ ਕਿਲੋ ਵੜੇਵੇਂ ਦੀ ਖਲ ਤੇ ਪੰਜ ਕਿਲੋ ਛੋਲਿਆਂ ਦਾ ਛਿਲਕਾ ਤੇ ਪੰਜ ਕਿਲੋ ਆਪਣਾ ਕੀ ਕਹਿੰਦੇ ਹੁੰਦੇ ਸੋਇਆ ਖਲ ਤੇ ਛੇ ਕਿਲੋ ਪਾਉਂਦੇ ਹੁੰਦੇ ਆ ਜੀ ਇਹਦੇ ਵਿੱਚ ਅਸੀਂ ਕਣਕ ਦਾ ਚੋਕਰ ਤੇ ਅੱਧਾ ਕਿਲੋ ਮਿੱਠਾ ਸੋਡਾ ਤੇ ਤਿੰਨ ਕਿਲੋ ਸੀਰਾ। ਤੇ ਉਸ ਤੋਂ ਬਾਅਦ ਸੱਤ ਕਿਲੋ ਪਾਉਂਦੇ ਆ ਜੀ ਇਹਦੇ ਵਿੱਚ ਰਾਈਸ ਪਾਲਸ, ਜੋ ਕਿ ਆਪਾਂ ਆਪਣੀ ਮਿਕਸ ਫੀਡ ਤਿਆਰ ਕਰਦੇ ਹਾਂ। ਤਾਂ ਇਹਨੂੰ ਸ਼ਾਮ ਦੇ ਟਾਈਮ ਤੇ ਸੱਤ ਕਿਲੋ ਮੱਕੀ ਦਾ ਅਚਾਰ ਤੇ ਉੱਤੇ ਦੁੱਧ ਦੇ ਅਨੁਸਾਰ ਹੀ ਆਪਾਂ ਜੋ ਸੁੱਕੀ ਫੀਡ ਆ ਇਹ ਇਸਤੇਮਾਲ ਕਰਦੇ ਹਾਂ। ਤੇ ਜੋ ਸਵੇਰ ਦੇ ਟਾਈਮ ਤੇ ਇਹ ਪਸ਼ੂਆਂ ਨੂੰ ਅਸੀਂ ਜਿਹੜੀ ਭਿਉਂ ਕੇ ਪਾਉਂਦੇ ਹਾਂ, ਤਾਂ ਇਹਦੇ ਨਾਲ ਅਸੀਂ ਜੋ ਸਵੇਰੇ ਤੂੜੀ ਦੇ ਉੱਤੇ ਸੰਨੀ ਰਲਾ ਦਿੰਦੇ ਹਾਂ, ਜਿਹਨੂੰ ਗਦਾਵਾ ਵੀ ਕਹਿ ਦਿੰਦੇ ਨੇ। ਤੇ ਵੀਡੀਓ ਅੱਛੀ ਲੱਗੀ ਭਰਾਵੋ, ਸ਼ੇਅਰ ਜ਼ਰੂਰ ਕਰਨਾ। ਜੋ ਜੋ ਅਸੀਂ ਆਪਣੇ ਪਸ਼ੂ ਪਾਲਣ ਦੇ ਵਿੱਚ ਚੰਗੀ ਤਰ੍ਹਾਂ ਆਪਣੇ ਪਸ਼ੂਆਂ ਨੂੰ ਫੀਡ ਪਾਵਾਂਗੇ, ਤਾਂ ਦੁੱਧ ਦਾ ਇਸਤੇਮਾਲ ਵੀ ਚੰਗੀ ਤਰ੍ਹਾਂ ਹੀ ਹੋਊਗਾ। ਤੇ ਹੁਣ ਸਰਦੀਆਂ ਨੇ, ਸਰਦੀਆਂ ਦੇ ਵਿੱਚ ਜ਼ਿਆਦਾ ਪਸ਼ੂਆਂ ਨੂੰ ਨਵ੍ਹਾਉਣ ਦੀ ਜ਼ਰੂਰਤ ਨਹੀਂ। ਕਮ ਸੇ ਕਮ ਹਫ਼ਤੇ 'ਚ ਇੱਕ ਵਾਰ, ਜਿਸ ਦਿਨ ਧੁੱਪ ਲੱਗੀ ਹੁੰਦੀ ਆ, ਉਸ ਤਰ੍ਹਾਂ ਉਸੇ ਹੀ ਦਿਨ ਨਵ੍ਹਾਓ। ਤਾਂ ਦੋਸਤੋ, ਤੁਹਾਨੂੰ ਇਸ ਫੀਡ ਦਾ ਰਿਜ਼ਲਟ ਬਹੁਤ ਹੀ ਵਧੀਆ ਮਿਲੂਗਾ। ਨਹੀਂ ਤਾਂ ਕਈ ਭਰਾ ਦੱਸਦੇ ਨੇ ਅਸੀਂ ਮਿਕਸ ਫੀਡ ਪਾਉਂਦੇ ਹਾਂ। ਮਿਕਸ ਫੀਡ ਨਹੀਂ ਵੀ ਹਰ ਇੱਕ ਫਾਰਮ ਦੇ ਉੱਪਰ ਦੋ ਤਰ੍ਹਾਂ ਦੀ ਹੀ ਫੀਡ ਪਾਉਂਦੇ ਨੇ।
ਤੇ ਇੱਕ ਤਾਂ ਚਣਾ ਚੂਰੀ, ਛੋਲਿਆਂ ਦਾ ਛਿਲਕਾ, ਵੜੇਵੇਂ ਦੀ ਖਲ ਤੇ ਕਣਕ ਦਾ ਦਲੀਆ ਇਹ ਪਾਉਂਦੇ ਨੇ, ਜਾਂ ਫਿਰ ਇਹਦੇ ਵਿੱਚ ਜਿਵੇਂ ਆਪਾਂ ਮਿਕਸ ਫੀਡ ਦਾ ਇਸਤੇਮਾਲ ਕੀਤਾ ਗਾ, ਤਾਂ ਦੂਸਰੇ ਵਿੱਚ ਉਹਦੀ ਥਾਂ ਤੇ ਕਈ ਭਰਾ ਕਾਰਗਲ ਦੀ ਵੀ ਫੀਡ ਯੂਜ ਕਰਦੇ ਨੇ ਜਾਂ ਟਮਾਣਾ। ਤੇ ਆਪਾਂ ਵੀਰ ਆਪਾਂ ਆਪਣੀ ਹੀ ਮਿਕਸ ਫੀਡ ਤਿਆਰ ਕਰਕੇ ਹੀ ਪਸ਼ੂਆਂ ਨੂੰ ਪਾਉਂਦੇ ਆ। ਵੀਡੀਓ ਦੇਖਣ ਵਾਲਿਆਂ ਦਾ ਧੰਨਵਾਦ।